ਹੈਲੋ ਬਲੌਂਗ ਵਾਲੇ ਭਾਈ, ਹਾਂਜੀ, ਜੈ ਹੋ।
ਕਹਿੰਦਾ ਡੋਰ ਨੂੰ ਐ ਕੰਨ ਨਾਲ ਲੱਗ ਦੋ, ਝਰ ਝਰ ਹੋ ਰਹੀ ਹੈ, ਸਮਝ ਲਓ ਪੇਚਾ ਲੱਗਾ ਹੈ।
9 ਵਜੇ ਪਏ ਰਾਤ ਦੇ, 12 ਤਰੀਕ ਆ, ਪਤੰਗਾਂ ਲੈਣ ਆਏ ਆ। ਅੱਧੀ ਸ਼ਾਪਿੰਗ ਕਰ ਲਈ ਏ।
ਭਾਜੀ, ਪਤੰਗਾਂ ਹੀ ਪਤੰਗਾਂ।
ਪਤੰਗਾਂ ਹੀ ਪਤੰਗਾਂ ਕਰਤੀਆਂ ਏ।
इधर से नहीं, इधर से खींच मारो।
ਉਹ ਲੈ ਲਓ, ਹੁਣ ਵਲੌਗ ਸ਼ੁਰੂ ਕੀਤਾ ਤੇ ਘਟਾ ਗਈ ਏ। ਵਾਹ ਓਏ, ਹਾਏ। ਹਾਂਜੀ, ਗੁੱਡੀਆਂ ਦੀ ਸ਼ਾਪਿੰਗ ਕਰ ਰਹੀ ਏ।
ਗੁੱਡੀਆਂ ਦੀ ਕਰ ਲਈ ਏ। ਮੇਰੀ ਗੱਲ ਸੁਣੋ, ਮੋਟਰਸਾਈਕਲ ਤੇ ਜਾਣਾ ਆਪਾਂ ਤੇ ਧਿਆਨ ਨਾਲ ਜਾਣਾ, ਹੋਰ ਨਾ ਹੋਵੇ ਅੱਜ ਨੇ।
ਵਿੱਚ ਘਰ ਰੱਖ ਲੈ, ਛਾਤੀ ਨਾਲ ਲਾ ਕੇ ਰੱਖ ਲੈ, ਕੁਛ ਨਹੀਂ ਹੁੰਦਾ।
ਉਹ ਤਾਂ ਆਪਾਂ ਐ ਵੀ ਤਿੰਨ ਜਣੇ ਆ, ਤਿੰਨ ਕਾਣੇ ਲੈ ਕੇ ਕਿੱਦਾਂ ਜਾਣੇ ਆ?
ਮੇਰੀ ਗੱਲ ਸੁਣ, ਓ ਮੇਰੀ ਗੱਲ ਸੁਣ, 10 ਦੀ ਸਪੀਡ ਨਾਲ ਜਾਣਾ ਵਾ।
ਇੱਥੋਂ ਪਹਿਲਾਂ ਤੁਰ ਕੇ ਚੱਲ, ਇੱਥੋਂ ਪਹਿਲਾਂ ਤੁਰ ਕੇ ਚੱਲ ਤੂੰ।
ਮੁਸ਼ਕਲਾਂ ਨਾਲ ਜਾ ਰਹੇ ਆ।
ਭਾਜੀ, 1000-1500 ਰੁਪਏ ਲਾਤਾ।
ਅੱਛਾ ਜੀ।
ਅੱਗੇ
ਆ ਭਾਈ ਆਪਣੇ ਨਾਲ ਮੋਟਰਸਾਈਕਲ ਬੰਦ ਕਰੀ ਆ ਰਹੇ ਆ। ਮਹਿੰਗਾ ਲਿਆ ਦੱਸਦੀ ਏ, ਮੈਂ ਕਿਹਾ ਦੂਜੀ ਵਾਰੀ ਹੋ ਗਿਆ ਬੰਦ।
ਪਰਮਾਤਮਾ, ਤੇਤੋਂ ਅੱਜ ਕੁਛ ਨਹੀਂ ਮੰਗਿਆ, ਬਸ ਪਤੰਗਾਂ ਸਹੀ ਸਲਾਮਤ ਘਰੇ ਪਹੁੰਚਾ ਦੇ। ਜੇ ਹਿਸਾਬ ਨਾਲ ਇਹ ਮੋਟਰਸਾਈਕਲ ਬੰਦ ਕਰਨ ਡਿਆ ਨਾ।
ਅੱਜ ਨਹੀਂ ਪਹੁੰਚਦੇ, ਅੱਜ ਨਹੀਂ ਪਹੁੰਚਦੇ।
ਸਹੀ ਸਲਾਮਤ ਨਹੀਂ ਪਹੁੰਚਦੇ।
ਹੈਲੋ, ਹੈਗੇ ਹੋ, ਹੈਗੇ ਹੋ? ਦੇਖ, ਬੰਦ ਹੋ ਗਿਆ ਜੀ। ਹਾਏ ਹਾਏ, ਘਬਰਾਟਾਂ।
ਘਰਵਾਟਾਂ, ਘਰਵਾਟਾਂ।
ਘਬਰਾਟਾਂ ਪੈ ਗਈਆਂ ਜੀ।
ਉਹ ਹੌਲੀ ਹੌਲੀ, ਉਹ ਗਿਆ ਈ।
ਹਾਏ, ਘਬਰਾਟਾਂ ਪੈ ਗਈਆਂ ਜੀ।
ਹਾਲੇ ਤਾਂ ਘਰਵਾਟਾਂ ਪੈ ਰਹੀਆਂ।
ਇਹ ਡਰਾਈਵਰ ਪੈ ਗਿਆ, ਘਬਰਾਟਾਂ।
ਘਰੇ ਪਹੁੰਚ ਜਾਈਏ ਬਸ ਪਤੰਗਾਂ ਨਾਲ ਸਹੀ ਸਲਾਮਤ।
ਅੱਧਾ ਘੰਟਾ ਹੋ ਗਿਆ ਏ, ਰਸਤਾ ਨਹੀਂ ਲੱਭਣ ਡਿਆ।
ਹੈਲੋ।
ਰਸਤਾ ਨਹੀਂ ਲੱਭ ਰਿਹਾ।
ਓਏ ਹੌਲੀ ਚਲਾ, ਓਏ ਹੌਲੀ ਚਲਾ।
ਹੌਲੀ ਚਲਾ।
ਆਹ ਲੈ ਗੁੱਡੇ ਆਹ।
ਅੰਕਲ ਨਵੇਂ ਲਏ ਅੱਜ।
ਆਪ ਧੋਣੇ ਆਪਾਂ ਕੱਲ।
ਖਰਚ ਲਏ।
ਪੈਸੇ ਆਹ ਵਾਲੇ ਅੰਕਲ ਜੀ, ਆਹ ਵਾਲੇ। ਹਾਂਜੀ, ਹਾਂਜੀ।
ਆਹੀਏ ਅੱਜ ਖਰਚੇ ਆ।
ਆਓ ਪਾਸੇ, ਪਾਸੇ।
ਨਵੇਂ ਲਏ ਅੱਜ, ਨਵੇਂ।
ਸਾਡੇ, ਸਾਡੇ।
ਸਾਈਡ ਤੇ।
ਰੁਕ ਜਾ, ਰੁਕ ਜਾ।
ਆ ਦੇ ਆ ਬੱਚਾ। ਆਹੋ, ਆਹੋ। ਪਹੁੰਚ ਗਿਆ ਸਹੀ ਸਲਾਮਤ, ਦੇਖ ਲਓ ਪਹਿਲਾਂ।
ਜਿਹੜੀ ਖੁਸ਼ੀ ਚੜ੍ਹੀ ਨਾ ਸਾਨੂੰ ਆ ਸਾਰਿਆਂ ਨੂੰ, ਪਤੰਗ ਸਹੀ ਸਲਾਮਤ ਪਹੁੰਚੇ ਇੱਥੇ।
ਹੈਂ, ਹੈਂ।
ਮੰਮੀ ਭਾਈ ਜਿਹੜਾ ਅੰਦਰ ਆਇਆ ਨਾ।
ਲੈ ਲਓ।
ਲੈ ਲਓ, ਇੱਥੇ ਆ ਗਿਆ ਹੋਇਆ ਨਾ।
ਹੋ ਗਿਆ ਨਾ ਕੰਮ?
ਹੋ ਗਿਆ ਨਾ, ਉਹੀ ਡਰ ਹੋ ਗਿਆ ਨਾ, ਉਹੀ ਹੋ ਗਿਆ ਚੱਕਰ।
ਚਲ ਕੋਈ ਨਹੀਂ, ਟੇਪ ਲਾ ਲਾਂਗੇ।
ਮੈਂ ਤਾਂ ਡਰ ਹੀ ਗਈ।
ਮੈਂ ਤਾਂ ਡਰ ਗਈ।
ਉਹੀ ਕੰਮ ਹੋ ਗਿਆ ਨਾ, ਕੀ ਫਾਇਦਾ?
ਨਹੀਂ ਯਾਰ, ਹਨਾ, ਛੱਡੋ, ਇੱਕ ਛੱਡੋ, ਇੱਕ ਰੱਖੋ, ਇੱਕ ਹੀ ਰੱਖਿਓ, ਜ਼ਿਆਦਾ ਨਹੀਂ ਰੱਖਣੀ।
ਇਹ ਗਲਤ ਗੱਲ ਹੋਈ।
ਉਹ ਨਹੀਂ ਯਾਰ, ਕੋਈ ਫਾਇਦਾ ਨਹੀਂ ਹੋਇਆ ਹਨਾ, ਤੇਜ਼ ਚਲਾਉਣਾ ਚਾਹੀਦਾ ਸੀ ਤੁਹਾਨੂੰ।
ਨਹੀਂ ਵੀਰੇ, ਮੈਂ ਹੌਲੀ ਆਇਆ, ਇੱਥੇ ਆ ਕੇ ਜੋ ਵੀ ਇੱਥੇ ਹੋਇਆ ਵਾ।
ਇਹ ਸਾਰਾ ਕਸੂਰ ਏ।
ਇਹਦਾ ਹੀ ਆ, ਇਹ ਬਾਹਰ ਵਾਲੇ ਦਾ ਕਸੂਰ ਹੈਗਾ ਜ਼ਿਆਦਾ। ਚਲੋ ਚਲੀਏ।
The next day.
ਹਾਂਜੀ, ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਸਾਰਿਆਂ ਦਾ? ਇੱਕ ਵਾਰ ਫਿਰ ਤੋਂ ਤੁਹਾਡਾ welcome ਆ ਸਾਡੇ ਚੈਨਲ ਤੇ। ਹੋਪ ਕਰਦੇ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਮੈਂ ਵੀ ਬਿਲਕੁਲ ਘੈਂਟ ਆ। ਤੇ ਅੱਜ ਦੀ ਸ਼ੁਰੂਆਤ ਆਪਾਂ ਕਰਤੀ ਏ, ਸ਼ੁਰੂਆਤ ਆ ਕਿ ਅੱਧਾ ਦਿਨ ਸਾਰਾ ਲੰਘ ਗਿਆ। Happy lohri ਮੇਰੇ ਵੱਲੋਂ ਸਾਰਿਆਂ ਨੂੰ ਤੇ welcome ਆ ਤੁਹਾਡਾ ਮੇਰੇ ਚੈਨਲ ਤੇ। ਅੱਜ ਆਪਾਂ ਲੋਹੜੀ ਤੇ ਪਤੰਗਾਂ ਵਧਾਵਾਂਗੇ ਤੇ ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਸਭ ਪਾਸੇ ਪਤੰਗਾਂ ਵੱਧਦੀਆਂ ਲੋਹੜੀ ਦੇ ਤੇ ਕਾਫੀ ਖਾਸ ਤਿਉਹਾਰ ਆ ਅੱਜ। ਤੇ ਅੱਜ ਭਾਈ ਆਪਣੇ ਨਾਲ ਜੁੜੇ ਸੀ। ਹਾਂਜੀ, ਮਾਹੌਲ ਚਾਲ ਪੂਰਾ ਓਕੇ ਆ?
Okay report, okay report ਹੈ।
ਫੋਨ ਆ ਗਿਆ, ਫੋਨ ਆ ਗਿਆ।
ਸਬਰ ਕਰੋ ਮਤ।
ਤੇ ਬਾਕੀ ਜੁੜੇ ਰਹੋ। ਤੇ ਟਾਈਮ ਯਾਰ ਆਪਾਂ ਸੋਚ ਕੇ ਚੱਲੀ, ਮੈਂ ਕਿਹਾ 11-12 ਵਜੇ ਪਤੰਗਾਂ ਵਧਾਵਾਂਗੇ ਤੇ ਹੁਣ ਟਾਈਮ ਹੋ ਗਿਆ 3 ਵੱਜ ਚੁੱਕੇ ਯਾਰ। ਭਾਈ ਪਤਾ ਨਹੀਂ ਕਿੱਥੇ ਗਏ ਸੀ ਤੇ ਪਤੰਗਾਂ ਪਤੰਗਾਂ ਲੈ ਸੀਗੇ, ਥੋੜੀ ਬਹੁਤੀ ਵਧਾਉਂਦੇ। ਬਾਕੀ ਜੁੜੋ ਸਾਡੇ ਚੈਨਲ ਨਾਲ ਤੇ ਜੇ ਵਲੌਗ ਵਧੀਆ ਲੱਗੂਗਾ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਬਾਕੀ ਟਿਲ then and ਤੱਕ ਜ਼ਰੂਰ ਦੇਖੋ। ਪਤੰਗ ਨਹੀਂ ਮਿਲਦੀ ਪਈ ਵਧਾਉਣ ਨੂੰ, ਹਾਏ।
ਉਹ ਪਈ ਪਤੰਗ ਇੱਕ ਉਹ ਡਿੱਗੀ ਆ।
ਲੁੱਟ ਲੈ, ਲੁੱਟ ਲੈ ਪਤੰਗ, ਲੁੱਟ ਲੈ।
ਉਹ ਡਿੱਗੀ ਹੋਈ ਉਹ ਪਰੇ ਉਧਰ ਉਹ ਕੋਠੇ ਤੇ।
ਹੋਰ ਸਾਹਮਣੇ ਕੋਠੇ ਡਿੱਗੀ ਪਤੰਗ, ਹਾਏ। ਜਾ ਲੈ ਕੇ ਆ, ਜਾ ਲੈ ਕੇ ਆ, ਜਾ ਲੈ ਕੇ ਆ, ਹੈ ਜਾ ਲੈ ਕੇ ਆ,
ਜਾ ਪੇ ਨਾ ਫੜ ਲਿਆ ਜਾ ਉਧਰ ਦੀ ਜਾ। ਠੀਕ ਹੈ। ਉਹ ਪਈ।
ਮੈਂ ਲੈ ਆਉਂ।
ਜਾ ਨਾ।
ਲੈ।
ਹਾਏ,
ਉਹ ਤੇਰੀ ਫੋਟੋ ਬਣਾਈ ਜਾਂਦਾ ਸੀ।
ਟੰਗ ਨਹੀਂ ਮਿਲਦੀ ਵੀ, ਟੰਗ ਨਹੀਂ ਮਿਲਦੀ ਵੀ। ਇੱਧਰ ਆ, ਇੱਧਰ। ਟੰਗ ਨਹੀਂ ਮਿਲਦੀ ਵੀ।
ਓ ਭਾਈ ਸਾਹਿਬ।
ਓ ਭਾਈ ਸਾਹਿਬ, ਇਹ ਸ਼ੁਰੂਆਤ ਕਰਤੀ ਏ ਚਮਕੀਲੀ ਗੁੱਡੀ ਨਾਲ। ਹਾਂਜੀ, ਕਿੱਦਾਂ ਲੱਗ ਰਿਹਾ ਵੀਰ ਜੀ ਤੁਹਾਨੂੰ ਇੰਨੇ ਸਾਲਾਂ ਬਾਅਦ ਪਤੰਗ ਵਧਾ ਕੇ?
ਆਹ ਦੇਖ ਲੈਣਾ ਵੀਰ ਜੀ ਕਰਾਉਣ ਲੱਗਾ ਵਾਲਾ।
ਆਹ ਚੈੱਕ ਕਰੋ, ਹੁਣੇ ਤੁਹਾਨੂੰ ਦਿਖਾਉਂਦੇ ਆ। ਹਾਂਜੀ, ਬਸ ਹੁਣ ਕੁਛ ਨਹੀਂ ਕਰਨਾ। ਮੋਲ ਦੇ ਵੀ ਏ। ਓ ਚੱਲੇ। ਹਾਂਜੀ, ਕਰਤੀ ਏ।
ਗੋਲੀ ਕਰਤੀ ਕਿ ਨਹੀਂ ਕਰਤੀ ਆਂਦੇ? ਦੋ ਕਾਟਾ ਹੈ, ਇੱਕ ਗਿਆ ਹੈ अब ਕਾਟ।
ਗਿਆ ਹੈ। ਬਸ ਮਾਹੌਲ ਪੂਰਾ ਐਂਡ ਹੋ ਰਿਹਾ। ਪਿੱਛੇ ਤੁਹਾਨੂੰ ਪਹਾੜ ਵੀ ਦਿਖ ਰਹੇ, ਸਾਡੇ ਘਰ ਦੇ ਪੂਰਾ ਪਹਾੜ ਦਿਖਦੇ। ਗਾਇਸ ਚੈੱਕ ਕਰੋ। ਇੱਥੇ ਟਿਕਾ ਦਈਏ ਕੈਮਰਾ ਆ। ਹੁਣ ਆਪਾਂ ਵਧਾਵਾਂਗੇ ਪਤੰਗ। ਵਾਕਈ ਹਾਂਜੀ, ਉੱਡ ਗਈ ਏ ਕਹਿੰਦੇ। ਆਪਣਾ ਪਤੰਗ ਪੂਰਾ ਓਕੇ ਰਿਪੋਰਟ ਹੈ। ਚੱਲੇ, ਪਤਾ ਨਹੀਂ ਘਬਰਾਟਾਂ ਪੈ ਗਈਆਂ ਇਹ।
ਇਹਨੂੰ ਵੀ ਦੱਸਦਾ ਮੰਮੀ ਪਜਾਮੀ ਨੂੰ, ਮੋਮੀ ਪਜਾਮੀ ਨੂੰ।
ਮੰਮੀ ਪੰਜਾਬੀ ਨੂੰ
ਮਾਰ ਦੇ ਖਿੱਚ ਮਾਰ ਦੇ।
ਨਾ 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 ਚੱਲ।
ਹੈਲੋ,
ਆ ਗਈ ਆ ਗਈ ਆ ਗਈ, ਲੱਗ ਗਈ ਲੱਗ ਗਈ ਲੱਗ ਗਈ।
ਮਾਰ ਦੇ ਖਿੱਚ ਮਾਰ।
ਓਏ ਆ ਗਈ, ਨਾਲ ਲੱਗ ਗਈ, ਚਿੰਬੜ ਗਈ ਆ। ਆ ਲੱਗ ਗਈ।
ਉਹ ਲੋਕੀ ਬਹੁਤ ਬਣਾਉਂਦੇ ਸੀ, ਨਾਲ ਲਾਈ ਦੀ ਆ।
ਹੁਣ ਮੱਠੇ ਮੱਠੇ ਗਾਣੇ ਲਾ ਲਏ ਆਪਾਂ।
ਤੇਰੇ ਲੱਕ ਤੇ ਆ ਅੱਖ ਸਾਡੇ ਡੱਬਾ ਫਿਰ ਕਹਿੰਦੇ ਨੀ ਤੂੰ ਹੀਲਾ ਉੱਤੇ ਫਿਰੇ ਇਸ ਪੱਬਾ ਫਿਰ ਕਹਿੰਦੇ ਤੈਨੂੰ ਵੱਜਣ।
ਭਰੋਸਾ ਹੈ ਨਹੀਂ, ਬਸ ਧੋਖਾ ਦੇ ਜਾਂਦਾ ਹੁੰਦਾ ਸਪੀਕਰ ਸਾਡਾ। ਹਾਂਜੀ ਆਹੀਏ। ਬਸ ਕਰਾ ਗਿਆ ਧੋਖਾ, ਪਤਾ ਹੀ ਹੈਗਾ।
The Bluetooth device is ready to pair.
ਪਕੜੋ ਪਕੜੋ ਪਕੜੋ, ਪੀਲੀ ਲੂਟੋ। ਸਾਡੀ ਕਿਸਮਤ 'ਚ ਕਿੱਥੇ ਪਤੰਗਾਂ ਲੁੱਟਣੀਆਂ।
ਨਹੀਂ ਨਹੀਂ, ਆ ਗਈ ਆ ਗਈ ਆ ਗਈ।
ਸ਼ਿਕਾਰੀ ਤਿਆਰ ਏ।
ਨਹੀਂ ਨਹੀਂ, ਚੱਲ ਗਈ, ਉਧਰ ਚੱਲ ਗਈ।
ਦੇਖਿਆ, ਸਾਡੀ ਕਿਸਮਤ 'ਚ ਕਿੱਥੇ ਪਤੰਗਾਂ ਲੁੱਟਣੀਆਂ। ਇਹ ਪਤੰਗਾਂ।
ਆ ਗਈ ਆ।
ਅੱਖਾਂ ਖੋਲੋ, ਅੱਖਾਂ, ਅੱਖਾਂ ਨਹੀਂ ਖੁੱਲਦੀਆਂ ਪਈਆਂ। ਮੁੜ ਮੁੜ ਦੇਖਦੀਆਂ ਸੀਨੀਆਂ ਇੱਕ ਵਾਰੀ ਤੱਕੀਆਂ। ਯਾਰ ਆਪਣੇ ਜਲੰਧਰ 'ਚ ਲੋਹੜੀ ਦਾ ਮਾਹੌਲ ਬਣਦਾ ਨਹੀਂ ਯਾਰ, ਨਾ ਬਣਦਾ ਨਹੀਂ ਮਾਹੌਲ ਹਨਾ।
ਇਹ ਤੇ ਬਣਨ ਲੱਗਾ।
ਹਾਂ, ਆਪਸ ਹੀ ਵਿੱਚ ਲਾਲਾ ਵਧਾ ਲਿਓ। ਦੂਰ ਤੋਂ ਪਛਾਣੇ ਆਸ਼ਕੀ ਤੇਰੀ ਮੇਲ ਸ਼ਿਕਾਰੀ। ਇੰਨਾ ਮਾਹੌਲ ਚੱਲ ਹੈ ਨਹੀਂ ਯਾਰ। ਪਤੰਗਾਂ ਵੱਧਦੀਆਂ ਪਈਆਂ, ਅੱਗੇ ਅੱਗੇ ਵੱਧਦੀਆਂ ਪਈਆਂ, ਇੱਥੇ ਨਹੀਂ ਵੱਧਦੀਆਂ ਪਈਆਂ। ਬਾਕੀ ਤਾਂ ਚਲੋ ਸਹੀ ਆ। ਮੈਂ ਕੋਠੇ ਦਿਖਾਈ ਜਾਂਦਾ, ਮੈਨੂੰ ਕੀ ਹੋ ਗਿਆ? ਮੈਂ ਲੋਕਾਂ ਦੇ ਕੋਠੇ ਹੀ ਦਿਖਾਈ ਜਾਂਦਾ ਪਿਆ। ਪੇਚਾ ਅੱਜ ਨਹੀਂ ਮੰਨਦੇ। ਆਹੀ ਆ ਆਪਣਾ। ਖਿੱਚ ਤੇ ਗਈ, ਖਿੱਚ ਤੇ ਗਈ। ਅੱਜ ਢਿੱਲ ਰੱਖੋ, ਢਿੱਲ ਵਾਲੇ ਕੰਮ ਕਰੋ। ਓ ਚੱਲ। ਹਾਂਜੀ।
ਉਹ ਨਾਲ ਹੀ ਲੱਗਾ ਜੀ।
ਓ ਚੱਲ। ਆਏ ਪਤੰਗ ਵੱਟਣ ਦੀ ਖੁਸ਼ੀ ਚੈੱਕ ਕਰੋ। ਵਾਰੀ ਵਾਰੀ ਵਧਾ ਰਹੇ ਆ ਗਾਇਸ। ਹਾਂਜੀ, ਹੁਣ ਦੋ ਚਾਰ ਵਧਾਉਣ ਤੋਂ ਬਾਅਦ ਫੇਰ ਵਧਾਉਣ ਲੱਗੇ ਆ।
ਨਹੀਂ, ਇੱਕ ਵੱਡੀ, ਇੱਕ ਆਪਣੀ ਬਈ ਗਈ ਆ, ਤਿੰਨ ਵੱਡੀਆਂ ਵਾ ਭਰਾਵਾ, ਕੀ ਹੋਇਆ ਤੈਨੂੰ?
ਪਤੰਗ ਵੀ ਦਿਖਾਓ ਫਿਰ। ਹਾਂਜੀ, ਮਿੰਟ ਤੋਂ ਪਹਿਲਾਂ ਉੱਡ ਗਈ ਹੈ।
ਬਾਕੀਆਂ ਵੀ ਦੇਖੋ, ਬਹੁਤ ਛੋਟੀਆਂ ਛੋਟੀਆਂ ਲੱਗ ਰਹੀਆਂ ਪਰ ਆ ਨਹੀਂ ਰਹੀਆਂ। ਇਹ ਆਪਣੀ ਹੈ।
ਓਹ ਕੀ ਬਾਤ ਹੈ, ਹੈ ਵੀ।
ਹਾਂਜੀ।
ਕੰਮ ਗਲਤ ਹੋਣ ਲੱਗਾ ਸੀ।
ਲੋ ਆ ਗਈ, ਆ ਗਈ, ਆ ਗਈ ਏ। ਆਏ ਘਬਰਾਟਾਂ। ਹਾਂਜੀ, ਇਹ ਭਾਈ ਸਾਡੇ ਨਾਲ ਜੁੜ ਗਏ ਆ। ਹੋਰ ਭਾਈ ਕੀ ਹਾਲ ਚਾਲ ਆ?
ਵਧੀਆ ਵੀਰੇ, ਵਧੀਆ ਜੀ। ਹੋਰ ਤੁਸੀਂ ਸੁਣਾਓ, ਕੀ ਹਾਲ ਚਾਲ?
ਵਾਹ, ਵਧੀਆ ਵਧੀਆ। ਅੱਜ ਆਏ ਆ ਫੇਰ ਪਸੰਦ ਤੇ ਇਕੱਠੇ ਹੋਏ ਸੀ, ਅੱਜ ਫੇਰ ਇਕੱਠੇ ਹੋ ਗਏ ਆ।
ਠੀਕ ਠਾਕ? ਕੀ ਲੋਹੜੀ ਤੇ ਇਕੱਠੇ ਹੋਏ ਆਪਾਂ ਭਰਾ ਸਾਰੇ।
ਹਾਂਜੀ, ਲੋਹੜੀ ਤੇ ਮਾਹੌਲ ਬਣ ਰਿਹਾ ਪੂਰਾ।
ਹਾਂਜੀ, ਹੋਰ ਦੱਸੋ ਕੀ ਹਾਲ ਚਾਲ ਹੈ ਜੀ? ਸਭ ਠੀਕ ਠਾਕ ਹੋ?
ਵਧੀਆ ਵਧੀਆ, ਠੀਕ ਠਾਕ ਹੋ? ਮਹੱਲੇ 'ਚ ਓਕੇ ਕਰਵਾਤੀ ਏ ਤੇ ਲੈ ਆ ਜਗਾੜਮੈਂਟ ਇੱਕ ਤਕੜਾ ਹੀ ਲੈ ਆ ਕੁਛ ਹਨਾ,
ਓਕੇ ਰਿਪੋਰਟ ਪੂਰੀ ਤੱਕ ਪਾ ਰਹੇ ਆ ਪੂਰੀ। ਸਹੀ ਗੱਲ ਆ ਜੀ।
ਆਪਾਂ ਦੱਸਣਾ ਨਹੀਂ ਹੈਗਾ।
ਮਹੱਲਾ ਖਾਲੀ ਕਰ ਦੇਣਾ ਹੁਣ। ਦੱਸਣਾ ਨਹੀਂ ਹੈਗਾ, ਬਿਲਕੁਲ ਚੁੱਪ।
ਇਹ ਗੁਪਤ ਕੀਤਾ ਹੋਇਆ ਕੰਮ, ਗੁਪਤ ਹੀ ਆ ਜੀ।
ਗੁਪਤ ਗੁਪਤ ਚੀਜ਼ ਲੈ ਆਇਆ, ਗੁਪਤ ਚੀਜ਼। ਬਾਕੀ ਮਾਹੌਲ ਹੁਣ ਬਣਿਆ, ਦੁਪਹਿਰੇ ਨਹੀਂ ਸੀਗਾ, ਹੁਣ ਓਕੇ ਹੋ ਗਈ ਆ। ਵਧਾਨੇ ਆ।
ਘਬਰਾਟਾ ਘਬਰਾਟਾ ਚਾਲੂ ਆ ਵੀਰੇ, ਘਬਰਾਟਾ ਚਾਲੂ ਆ। ਹੁਣੇ ਦੇਖੀ ਪੈਂਦੀਆਂ ਦੰਦਲਾਂ।
ਘਬਰਾਟਾ ਮੈਂ ਵਾਲੀ ਅੱਜ।
ਐ ਮੈਨੂੰ ਚੈਸ ਦੇ, ਹਾਂ ਮੈਂ ਬਣਾਉਣਾ।
ਹਾਂ ਹਾਏ, ਆਹੋ ਇੱਥੇ ਹੀ ਹੋ ਜੇ ਫਿਰ।
ਚੱਲ ਮੈਂ ਚੜਾਨਾ
ਹੱਥੋਂ ਪਾਵਾਂ ਮੈਂ।
ਢਿੱਲੀ ਆ, ਦੇਖ ਕਿੱਦਾਂ ਜਾਂਦਾ, ਦੇਖੀ ਇਹਨੂੰ ਕਿ ਚੜਾ ਤੇ ਸਹੀ ਆ, ਇਹਨੇ ਘਰੋਂ ਬਾਹਰ ਨਹੀਂ ਕੱਢਣੀ।
ਹਾਏ ਆਹੋ, ਬਸ ਹੁਣ ਮਾਹੌਲ ਬਣ ਗਿਆ। ਬਾਕੀ ਜੜੇ ਰਹੋ, ਹੁਣ ਹੋਣੀ ਐਂਡ ਲਾਲਾ ਲਾਲਾ ਹੋਣੀ ਬਸ।
ਰਵੀ ਇਹਨੂੰ ਕਹਿ ਮਾੜਾ ਜਿਹਾ ਚੜਾ ਤੇ ਸਹੀ, ਹਰਸ਼ ਇੰਨਾ ਹੀ ਬੋਲ। ਡੋਰ ਨਾਲ ਹੀ ਪਾਣੀ ਹੈਗੀ ਨਾ ਜਿਹੜੀ ਡੋਰ ਨਾਲ ਚੜਾ।
ਕਿਉਂ ਭਾਈ ਗੁੱਸਾ ਕਰ ਗਏ ਫਿਰ?
ਹਾਂ ਨਹੀਂ ਨਹੀਂ, ਗੁੱਸਾ ਨਹੀਂ, ਕੋਈ ਗੁੱਸਾ ਨਹੀਂ ਹੈਗਾ ਵੀਰੇ, ਕੋਈ ਗੁੱਸਾ ਨਹੀਂ ਹੈਗਾ, ਸਿਰਫ ਇੰਜੋਏ ਕਰਨਾ ਹੈ।
ਕੋਈ ਗੁੱਸਾ ਗਿਲਾ ਨਹੀਂ, ਕੋਈ ਗੁੱਸਾ ਨਹੀਂ, ਇੰਜੋਏ ਕਰਨਾ ਹੈ, ਇੰਜੋਏ।
ਪਤਾ ਕੀ ਆ, ਜੇ ਆਪਾਂ ਵੱਢਣੀਆਂ ਵੀ ਹੈਗੀਆਂ ਨਾ, ਫੇਰ ਵਢਾਉਣੀਆਂ ਵੀ ਪੈਣੀਆਂ ਆ।
ਵਢਾਉਣੀਆਂ ਪੈਣੀਆਂ, ਵਢਾਉਣੀਆਂ, ਸਹੀ ਗੱਲ, ਸਹੀ ਗੱਲ।
ਜੇ ਕਹੀਏ ਸਾਡੀ ਬਸ ਵੱਢੀ ਜਾਈਏ, ਆਪਾਂ ਵੱਢੀ ਜਾਈਏ ਬਸ ਫੇਰ ਤਾਂ।
ਹਾਂਜੀ ਹਾਂਜੀ।
ਹਾਂਜੀ, ਅੱਧਾ ਦੀ ਖਿੱਚ ਮਾਰਨੀ ਨਾ ਢਿੱਲੀ, 10 ਮਿੰਟ ਸੋਚੇ ਕੀ ਹੋ ਕੀ ਗਿਆ ਮੇਰੇ ਨਾਲ।
ਸੋਚ ਯਾਰ, ਹਵਾ ਨਾ ਪਾਟਣ ਦਈਆਂ ਪਤੰਗਾ। ਵੇਖ ਲੋ, ਇੱਕ ਹੋਰ ਪਤੰਗ ਪਾੜ ਗਈ ਹਵਾ ਨਾਲ, ਐਡੀ ਤੇਜ਼ ਹਵਾ ਚੱਲਣ ਡਈ ਅੱਜ।
ਉਹ ਮੁੰਡੇ ਨੂੰ ਅਰਜਨ ਕਹਿੰਦੀ ਆ।
ਕੌਣ ਕੌਣ ਕਹਿੰਦੀ ਆ?
ਕਿਹੜਾ ਕੰਜਰ ਕਹਿੰਦਾ ਵਾ?
ਕੌਣ ਕਹਿੰਦਾ?
ਕਿਹੜਾ ਕੰਜਰ ਕਹਿੰਦਾ ਵਾ?
ਕਿਹੜਾ ਕੰਜਰ ਕਹਿੰਦਾ?
ਜਿਹੜਾ ਮਰਜੀ ਏਦਾਂ ਏਦਾਂ ਕਹੀ ਜਾਵੇ।
ਏਦਾਂ ਕਹੀ ਜੋ, ਏਦਾਂ ਕਹੀ ਜੋ। ਰਾਤੀ ਨਹੀਂ ਆਏ ਤੁਸੀਂ, ਰਾਤੀ ਕਿਤੇ ਮਾਹੌਲ ਲਾ ਲਏ ਪਤੰਗਾਂ ਲੈ ਕਹਿੰਦਾ।
ਕੌਣ
ਕਦੇ
ਖਤਮ ਗੱਲਬਾਤ।
ਖਤਮ।
20 ਵਾਰੀ ਮੋਟਰਸਾਈਕਲ ਬੰਦ ਹੋ ਗਿਆ,
ਤੂੰ ਆਹੋ ਵਾ।
20 ਵਾਰੀ ਮੋਟਰਸਾਈਕਲ ਬੰਦ ਹੋ ਗਿਆ ਸਾਡਾ। ਐ ਐ ਐ ਆਇਓ ਆਇਓ, ਉੱਤੇ ਹੀ ਆਇਓ। ਉਹ ਵੀਰ, ਪਤੰਗਾਂ ਨਹੀਂ ਚਾਹੀਦੀਆਂ? ਪਤੰਗਾਂ ਪਾੜ ਗਈਆਂ ਯਾਰ ਸਾਰੀਆਂ, ਗੁੱਸਾ ਕਰ ਗਈਆਂ ਪਤੰਗਾਂ।
ਇਕੱਠੀ ਕਰ ਕਿਰਪਾ ਹੋਣ ਨੂੰ ਥੋੜੀ ਜਿਹੀ ਟਾਈਮ ਤੇ ਲੱਗਦਾ ਹੀ ਹੈਗਾ ਇਹ ਵੀਰੇ।
ਹਾਂਜੀ, ਹੁਣ ਹੋਣੀ ਕਿਰਪਾ ਹੋ ਗਈ ਬਸ, ਦੇਖਿਓ।
ਹੁਣ ਬਸ ਥੋੜੀ ਜਿਹੀ ਦੇਖਿਓ ਤੁਸੀਂ, ਉਹਨੇ ਕਹਿਣਾ ਖਰੇ ਸੱਚੀ ਆਂਦਾ ਹੀ ਹੁੰਦਾ ਹੈ।
ਕਰਦੇ ਕਰਦੇ ਆ।
ਉਹਨੂੰ ਕਹ ਤੂੰ ਕਿਰਾਏਦਾਰ ਸਾਡਾ ਹੈ।
ਕੋਈ ਨਹੀਂ, ਦੋ ਚਾਰ ਬੰਦੇ ਅਫੈਂਡ ਹੋ ਜਾਣਗੇ, ਕੀ ਚੱਕਰ ਹੈ, ਕੋਈ ਗੱਲ ਨਹੀਂ। ਕੌਣ ਹੁੰਨੇ ਆ, ਕੌਣ ਹੁੰਨੇ ਆ? ਦੱਸ ਦੋ, ਦੱਸ ਦੋ, ਕੌਣ ਹੁੰਨੇ ਆ? ਹਾਂ ਹੈ ਇਹ ਆ ਇਹ ਆ ਇਹ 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 ਆ ਘਬਰਾਟਾਂ ਪੈ ਗਈਆਂ। ਓਏ ਹੋਏ, ਕੜਿੰਗੀ ਪੈ ਗਈ ਕਹਿੰਦੇ, ਏਦਾਂ ਕਹੀ ਜੋ। ਦਿਖਾ ਦੋ, ਦਿਖਾ ਦੋ, ਦੇਖੋ ਝੂਠ ਨਹੀਂ ਬੋਲਦੇ ਪਏ।
ਖਿੜਕੀ ਪੈ ਗਈ, ਹੱਥੋਂ ਹੀ ਟੁੱਟ ਗਈ।
ਭਾਈ ਹੱਥੋਂ ਟੁੱਟੀ, ਹੱਥੋਂ ਟੁੱਟੀ।
ਹਾਂ, ਤਾਂ ਟੁੱਟੀ ਆ, ਤਾਂ ਟੁੱਟੀ ਏ, ਮੂਡ ਹੋ ਗਿਆ।
ਉਹ ਫੜ ਵੀ ਲਈ, ਫੜ ਵੀ ਲਈ ਉਹਨੇ। ਉਹਦੀ ਵੀ ਗਈ, ਉਹਦੀ ਟੁੱਟ ਗਈ, ਅੱਗੇ ਪੇਚਾ ਪੈ ਗਿਆ ਉਹਦੀ ਤੁਹਾਡੇ ਵਾਲੀ ਡੋਰ ਦਾ।
ਬਾ ਇੱਥੇ ਹੁਣ ਆਹੀ ਚੱਕਰ ਪੈਣੇ ਆ, ਇਹੀ ਕੁਛ ਹੋਣਾ ਵਾ।
ਦੇਖਿਆ ਤਾਂ ਕੁਛ ਹੋਇਆ?
ਕੁਛ ਨਹੀਂ ਹੈ।
ਨਹੀਂ ਹੋਇਆ।
ਕੀੜੀ ਦਾ ਆਟਾ ਟੁੱਲਿਆ।
ਭਰਾ ਨੇ ਸਾਡੇ ਨੇ ਸਾਥ ਦੇ ਦਿੱਤਾ ਕਿ ਕੁਛ ਨਹੀਂ ਹੋਇਆ, ਕੁਛ ਨਹੀਂ ਹੋਇਆ।
ਕੁਛ ਨਹੀਂ ਹੋਇਆ, ਕੁਛ ਨਹੀਂ ਹੋਇਆ। ਕਿਸੇ ਨੇ ਨਹੀਂ ਦੇਖਿਆ, ਕਿਸੇ ਨੇ ਨਹੀਂ ਦੇਖਿਆ।
ਗੁੱਸਾ ਨਹੀਂ ਕਰਨਾ, don't mind.
Don't mind, don't mind, don't mind. ਏਦਾਂ ਕਹੀ ਜੋ। ਚੜਾ ਲਈਏ। ਫਟੀ ਫਟੀ ਪਤੰਗ ਚੜਾ ਲਈ ਅੱਜ। ਬਸ ਕੰਮ ਐ ਵੀ ਹੋਣਾ ਅੱਜ, ਦੇਖੀ ਜਾਈਓ।
ਇਹ ਗੋਲ ਜਿਹੜੀ ਗੋਲ ਗੋਲ ਘੁੰਮਦੀ ਪਈ ਆ ਮੇਰੇ ਭਰਾ ਦੀ ਆ ਜੀ। ਇਹ ਦੇਖੋ, ਚੈੱਕ ਕਰੋ ਜਰਾ, ਖਿੱਚ ਚੈੱਕ ਕਰੋ ਭਰਾ ਦੀ ਸਾਡੇ ਦੀ। ਭਾਜੀ ਜਰਾ ਖਿੱਚ ਮਾਰ ਕੇ, ਹਾਏ ਕਿੱਦਾਂ ਰਵੀ ਭਾਜੀ ਦੱਸਿਓ, ਰਵੀ ਭਾਜੀ, ਰਵੀ ਭਾਜੀ ਦੱਸ ਦਿਓ ਮਾੜੀ ਜੀ। ਆਹ ਦੇਖੋ ਭਰਾ ਭਰਾ ਦੋਨੇ ਦਾ। ਹਾਂਜੀ ਚੱਕ ਚੱਕ, ਉਹ ਬੱਲੇ, ਉਹ ਬੱਲੇ ਤੇਰੇ ਅੰਦਰ ਅੰਦਰ ਆ। ਦੇਖੋ ਦੇਖੋ, ਸੈਲੀਬ੍ਰੇਟ ਸੈਲੀਬ੍ਰੇਟ। ਹਾਂਜੀ ਖਤਮ ਗੱਲਾਂ ਬਾਤਾਂ।
ਇਹ ਤੋਂ ਅੱਗੇ ਗੱਲ ਹੀ ਹੈਗੀ।
ਇਹ ਹਟਣ ਨਹੀਂ ਰਿਹਾ।
ਇਹ ਤੇ ਹਟਣ ਹੀ ਨਹੀਂ ਦਿਆ ਪਤੰਦਰ।
Happy Lohri, happy Lohri, happy Lohri.
ਨਾ ਦਿਖਾਓ ਆਪਣਾ ਆਪ।
ਆ ਦਿਖਾਓ, ਵਲੌਗ ਬਣਦਾ ਪਿਆ ਏ।
ਉੱਚਾ ਕੋਠਾ ਆਪਣਾ ਹੀ।
ਆਹੀ ਭਾਈ ਸੀਗੇ ਕੱਲ ਡਰਾਈਵਰ ਸਾਡੇ, ਗੱਡੀ ਲੈ ਕੇ ਆਏ ਸੀਗੇ। ਹਾਂਜੀ, ਹਟਦੇ ਕਿਤੇ, ਹਟਦੇ ਕਿਤੇ। ਘਬਰਾਟਾ ਪਾਤੀ ਆ ਇਹ।
ਆ ਵੀ ਨਹੀਂ ਰਹਿਣਾ ਚਾਹੀਦਾ।
ਖਾਲੀ ਕਰ ਦੋ, ਖਾਲੀ।
ਢਿੱਲੀ ਢੁੱਲੀ ਸਭ ਚੱਕ ਚੱਕ ਚੱਕ। ਘਬਰਾਟਾ ਪੈ ਗਿਆ, ਮੈਂ ਤੁਹਾਨੂੰ ਕਿਹਾ ਸੀ ਨਾ ਹੁਣ
ਘਬਰਾਟਾ ਪੈ ਰਿਹਾ ਏ। ਆ ਇੱਕ ਹੋਰ ਪੈਣ ਲੱਗੀ ਏ।
ਕਰੋ ਭਰਾ ਦੀ ਖਿੱਚ।
ਖਿੱਚ ਖਿੱਚ ਖਿੱਚ। ਹਾਂਜੀ।
ਖਿੱਚ ਕੇ ਘੁਮਾ ਦੇ ਰਾਤੀ ਰਾਤ ਨੂੰ ਘੁਮਾਣਾ।
ਏ।
ਹੁਣ ਤੂੰ 2 ਮਿੰਟ।
ਆਇਓ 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 ਆਇਓ, ਅੱਜ ਨਹੀਂ ਹੋਰ ਲੈਣ ਬਣਾ ਲਈ, ਲੈਣ ਬਣਾ ਲਈ, ਲੈਣ ਬਣਾ ਲਈ।
ਲੈਂਸਰ।
ਲੈਂਸਰ ਲੈਂਸਰ ਲੈਂਸਰ। ਓਏ ਆਪਣੀ ਜਾਨ ਦੀ ਖੁਸ਼ੀ ਹੋ ਗਈ ਆ। ਭਾਈ ਕਿੱਦਾਂ ਲੱਗ ਰਿਹਾ ਤੁਹਾਨੂੰ ਆ?
ਭਾਜੀ ਹਾਏ।
ਕੋ ਸਾਹਿਬ ਖਿੱਚ ਬਹੁਤ ਪਿਆਰੀ ਮਾਰਦੇ ਕੋ ਸਾਹਿਬ।
ਸਾਹਿਬ।
ਕੋ ਸਾਹਿਬ ਦੀ ਖਿੱਚ ਚੈੱਕ ਕਰਿਓ ਭਰਾ ਦੀ।
ਕਰਿਓ ਅੱਜ।
ਹਾਂਜੀ, ਖਿੱਚ ਚੈੱਕ ਕਰਨੀ ਹੈ ਤੁਸੀਂ। ਕਮੈਂਟ, ਲਾਈਕ, ਜੋ ਸ਼ੇਅਰ ਸਾਰਾ ਕੁਝ ਕਰ ਦਿਓ ਇੱਕ ਵਾਰੀ।
ਇੱਕ ਵਾਰੀ ਕਰ ਦੋ, ਕਹਿਣਾ ਨਾ ਪਵੇ।
ਆ ਕਹਿਣਾ ਨਾ ਪਵੇ, ਭਰਾ ਦੀ ਖਿੱਚ ਨੂੰ ਲਾਈਕ ਕਰਨਾ ਹੈ ਬਸ।
ਚੱਲ ਫੇਰ ਡਾ ਦੇ ਹੁਣ, ਫਟਾਫਟ ਕਰ।
ਗਾਇਸ, ਭਰਾ ਦੀ ਖਿੱਚ ਨੂੰ ਲਾਈਕ, ਕਮੈਂਟ, ਸ਼ੇਅਰ ਕਰਨਾ ਹੈਗਾ, ਠੀਕ ਹੈ ਜੀ। ਐ ਭਾਜੀ, ਵੱਡੇ ਭਾਜੀ, ਜਰਾ ਮਾਰ ਕੇ ਦਿਖਾਓ ਜਰਾ ਖਿੱਚ। ਹੈਲੋ ਬਲੌਂਗ ਵਾਲੇ ਭਾਜੀ, ਹਾਂਜੀ ਜੈ ਹੋ।
ਫੜ ਗਈਆਂ।
ਉਹਨੇ ਇੱਥੇ ਆ ਕੇ ਕਰਤਾ ਕੰਮ ਉਹਨੇ।
ਹਾਂ ਤੂੰ
ਆ ਤੂੰ ਕੌਣ ਸਾਹਿਬ।
ਇੱਕ ਹੀ ਰੱਖਿਓ, ਇੱਕ ਹੀ ਰੱਖਿਓ।
ਜ਼ਿਆਦਾ ਨਾ ਰੱਖਿਓ।
ਜ਼ਿਆਦਾ ਰੱਖਿਓ। ਬਾਕੀ ਦਾ ਮਾਹੌਲ ਘੈਂਟ ਆ।
ਗਾਇਸ, ਕੋਈ ਪਤੰਗ ਉਡੀਕ ਰਹੇ ਆ, ਕੋਈ ਆਵੇ ਹੱਥ ਫੇਰ ਚੜਾਈਏ।
ਫ੍ਰੀ ਵਾਲੀ।
ਪਤੰਗਾਂ ਤਾਂ ਬਹੁਤ ਪਈਆਂ, ਪਰ ਲੁੱਟਣ ਦਾ ਸਵਾਦ ਜ਼ਿਆਦਾ ਹੁੰਦਾ ਵਾ, ਲੁੱਟ ਕੇ ਵਧਾਉਣ ਜ਼ਿਆਦਾ ਆਉਂਦਾ ਹਨਾ।
ਆ ਗਈ, ਆ ਗਈ, ਆ ਗਈ, ਆ ਗਈ।
ਹਾਏ ਹਾਏ ਹਾਏ, ਫੜੋ। ਆਹੋ ਭਾਈ ਦੀ ਟੈਕਨੀਕ ਆ।
ਆਜਾ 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 ਆਜਾ।
ਹਾਏ ਹਾਏ, ਆਂਦੀ ਨਹੀਂ ਪਈ। ਹਾਏ ਵੇ,
ਹਾਏ।
ਹਾਏ ਵੇ ਕੀ
ਜੋ ਲਾਓ ਕਰ ਲਈ ਕਮਾਈ ਕਾਫੀ ਮਿੱਤਰਾਂ ਨੇ ਡਾਲੀ। ਹਾਏ ਹਾਏ, ਘਬਰਾਟਾ।
ਹਾਏ ਨੀ, ਉਹ ਨਹੀਂ, ਉਹ ਗਿਆ, ਹਾਏ ਉਹ ਗਈ, ਢਿੱਲੀ ਗਈ, ਉਹ ਗਿਆ।
ਇਹ ਗਲਤ ਘਬਰਾ।
ਇਹ ਹਟਦੇ।
ਭਈਆ ਇਧਰ ਸੇ ਨਹੀਂ, ਇਧਰ ਸੇ ਖੀਚ ਮਾਰੋ।
ਉਹ ਲੈ ਲਓ, ਹੁਣ ਬਲੌਗ ਸ਼ੁਰੂ ਕੀਤਾ ਤੇ ਘਟਾ ਗਈ ਏ।
ਕਿਹੜਾ ਦੇ ਵਾਹ ਓਏ ਵਾਹ ਓਏ, ਲੈ ਮੈਚਿਆ ਲੈ ਪਹਿਲਾਂ ਤਾਂ ਐ ਹੀ
ਲਿਆ ਓਏ, ਆਏ।
ਗਾਇਸ, ਹੁਣ ਮਾੜਾ ਵਕਤ ਚੱਲਣ।
ਆਈ।
ਮਾੜਾ ਵਕਤ ਚੱਲ, ਕਹਿੰਦੇ ਮਾੜਾ ਵਕਤ ਚੱਲਣ। ਸਿਖਰਾਂ ਤੇ ਜੱਟ ਦੀ
ਵੋਟਾਂ ਬਹੁਤ ਪੀਲੇ ਬਾਲੂ।
ਇਹ ਵੇਖ,
ਇੱਥੇ ਅਲੱਗ ਗੱਲਬਾਤ ਪੇਸ਼ ਹੋਣ ਲੱਗੀ ਏ।
ਇਹ ਦੇ ਸੋਹਣੀ ਹੋਣੀ ਦੇਖੀਏ।
ਵਧਾ ਰਹੇ ਆ ਪਤੰਗਾਂ, ਹੁਣ ਮਾਹੌਲ ਚੱਲਦਾ ਘੈਂਟ ਬਣਦਾ ਪਿਆ। ਖਤਮ ਕਰ।
ਹਾਂ, ਕਿਸੇ ਨੇ ਨਹੀਂ ਫੜਿਆ ਹਲੇ ਤੱਕ।
ਓਏ ਯਾਰ, ਇਧਰ ਚੱਕਰ ਪੈ ਗਿਆ। ਮੈਂ ਪਤੰਗ ਵਧਾਣ ਡਿਆ ਇੰਨੇ ਮਜ਼ੇ ਨਾਲ, ਮੇਰੇ ਹੱਥੇ ਹੀ ਡੋਰ ਟੁੱਟ ਗਈ, ਕੜਕੀ ਲੱਗ ਗਈ ਡੋਰ ਨੂੰ। ਚੱਕਰ ਪੈ ਗਿਆ, ਚੱਕਰ ਪੈ ਗਿਆ।
ਕਹਿੰਦਾ ਢਿੱਲ ਦੇ ਢਿੱਲ, ਪਤਾ ਬਾਅਦ ਚ ਲੱਗਾ ਪਤੰਗ ਡੋਰ ਹੱਥ 'ਚ ਹੀ ਨਹੀਂ ਹੈਗੀ।
ਮੈਂ ਕਿਹਾ ਢਿੱਲ ਦੋ, ਮੇਰੇ ਹੱਥ 'ਚ ਡੋਰ ਹੀ ਨਹੀਂ।
ਢਿੱਲੇ ਨੂੰ ਪਰੇ ਹੋ, ਮੈਂ ਖਿੱਚ ਮਾਰ
ਪਰਾਂ ਆ, ਪਰਾਂ ਆ, ਆ ਛੱਡ ਦੇ, ਛੱਡ ਦੇ, ਆ ਛੱਡ ਦੇ। ਹਾਏ, ਇਹ ਆ ਆ ਆ ਆ ਆ ਇੱਥੇ ਇੱਥੇ ਆ ਇਹ ਧੋਣ ਮਾਰਦਾ, ਧੋਣ ਮਾਰਦਾ, ਧੋਣ ਮਾਰਦਾ।
ਚੱਕ ਦੇ ਇੱਥੇ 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 ਇੱਥੇ। ਇਹ ਗਲਤ ਹੋ ਗਿਆ ਕੰਮ, ਗਲਤ ਹੋ ਗਿਆ।
ਕੰਮ ਗਲਤ ਹੋ ਗਿਆ।
ਢਿੱਲੀ ਖਿੱਚ, ਢਿੱਲ ਦੇ ਲਾਪੇ, ਢਿੱਲ ਦੇ, ਢਿੱਲ ਦੇ, ਢਿੱਲ ਦੇ।
ਨਿਆ ਬਸ ਹੋ ਜਾ।
ਆਈ ਬੋਈ, ਆਈ ਬੋਈ।
ਏਦਾਂ ਗਈ ਉਹ, ਏਦਾਂ
ਏਦਾਂ ਕਹੀ ਜਾਓ।
ਡੋਰ ਖਿੱਚ, ਡੋਰ।
ਏਦਾਂ ਗਈ ਉਹ।
ਅੱਜ ਗਾਰਡਮੈਂਟ ਕਰ ਲਿਆ ਮਾੜਾ ਮਾੜਾ, ਚੱਲੇ ਹੁਣ ਗਾਣੇ।
ਆ ਦੇਖੀ ਭਾਜੀ, ਉਹ ਭਾਜੀ,
ਢਿੱਲੀ
ਇਹ ਕੋਈ ਮਿੰਟ 'ਚ ਸੁਰ ਨਿਕਲਦਾ ਹਨਾ ਅੰਦਰ।
ਚਲ
ਨੁੱਕਰੋਂ ਵੜਤੀ ਬਿੱਟੂ ਨੇ। ਖਿੱਚੀ ਦੀ ਹੁੰਦੀ ਥੋੜੀ ਬਹੁਤੀ ਤੇ ਪਤਾ ਹੈ ਅਸੀਂ 550 ਖਰਚਾ ਹੈ।
ਲੂਟ ਕੱਲੇ ਕੱਲੇ ਦੇ ਆ ਡੱਬ ਵਿੱਚ ਦੋ ਦੋ।
ਲੂਟ।
ਭਾਜੀ ਯਾਰ, ਆ ਯਾਰ ਕੀ ਕਰੀ ਜਾਂਦੇ ਆ ਫੁੱਦੂ
ਮਾਂ ਤੁਹਾਡੇ ਘਰੇ ਇੱਟਾਂ ਚਲਾਉਣੀਆਂ ਈ।
ਆਏ ਵੇ, ਘਬਰਾਟਾ ਪੈ ਗਿਆ ਇੱਧਰ।
ਕੰਮ। ਘਬਰਾਟਾ ਯਾਰ, ਉਹ ਦੇਖ ਕੀ ਏਡੀ ਉੱਚੀ ਪਤੰਗ ਚੜੀ ਹੋਈ ਹੈ ਫੁੱਦੂਆਂ।
ਮਾਤਾ ਰਾਣੀ ਨਾਰਾਜ਼।
ਉਧਰ ਨੂੰ ਕਰ ਦਿਓ, ਉਧਰ ਨੂੰ ਘਬਰਾਟਾ।
ਨਿੰਬੂ ਪਾਣੀ ਪਿਆਓ, ਨਿੰਬੂ ਪਾਣੀ।
ਭਾਜੀ, ਅੱਛਾ ਕਿ ਦਰਅਸਲ ਉੱਚਾ ਬੜਾ ਲੱਗਾ ਹੋਇਆ, ਮੈਨੂੰ ਆਪ ਨਹੀਂ ਦੀਂਦਾ ਪਿਆ ਕਿੱਥੇ ਆ ਪਤੰਗ।
ਉਹ ਚੜਾ ਦੇਣਾ ਮੋਚਾ।
ਕਿੱਥੇ ਈ?
ਕਿੱਥੇ ਈ ਵੀਰ?
ਉਹ ਆ ਵੇ। ਉਹ ਦੇ, ਉਹ ਦੇ, ਇਹ।
ਕਿੱਧਰ, ਕਿੱਧਰ? ਓਏ, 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 ਓਏ। ਲੱਭ ਗਈ, ਲੱਭ ਗਈ। ਲੱਭ ਗਈ, ਲੱਭ ਗਈ, ਏਦਾਂ ਕਹੀ ਜੋ। ਪਤੰਗ ਆਪਣੀ ਕੋਈ ਜ਼ਿਆਦਾ ਇੱਥੇ ਲੱਗ ਗਈ ਆ। ਸਾਨੂੰ ਆਪ ਨੀ ਲੱਭਦੀ।
ਚਾਰ ਮਹੱਲੇ ਛੱਡ ਕੇ।
ਚਾਰ ਮਹੱਲੇ ਛੱਡ ਕੇ। ਇੱਧਰ ਤੇ ਉੱਧਰ ਜਾ ਕੇ ਮਚਾ ਦੇ, ਚਲੋ। ਆ ਦੇ, ਆ ਦੇ, ਹਟਦੇ ਕਿੱਥੇ? ਚੱਲ। ਏਦਾਂ ਕਹੀ ਜੋ।
ਬਾਬਾ ਜੀ।
ਦੋ ਗਏ, ਦੋ ਗਏ, ਦੋ ਗਏ, ਉਹ ਵੀ ਗਿਆ, ਉਹ ਵੀ ਗਿਆ।
ਬਹੁਤ ਉੱਚਾ ਆ, ਤੈਨੂੰ ਨੀ ਦਿਖਾਉਣਾ।
ਤੈਨੂੰ ਨੀ ਦਿਖਾਉਣਾ, ਤੈਨੂੰ ਨੀ ਦਿਖਾਉਣਾ ਮੇਰਾ ਵੀਰ।
ਤੂੰ ਗੁੱਸਾ ਮੰਨ ਜਾਏਗਾ।
ਤੂੰ ਪਤੰਗਬਾਜ਼ੀ ਬੰਦ ਕਰ ਦੇਗਾ। ਪਤੰਗੇ ਬਾਹਵਾਂ ਥੱਕ ਗਈਆਂ ਉਧਰ।
ਹੱਥ
ਓ ਚੱਲ। ਆਈ, ਆਈ ਆ। ਆਈ, ਆਈ, ਆ ਗਈ, ਆ ਗਈ, ਆ ਗਈ। ਫੜਾ, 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 ਫੜਾ। ਛੱਡ ਦੇ। ਓਏ, ਬੜੀ ਮੁਸ਼ਕਲ ਨਾਲ ਫੜੀ ਇੱਕ, ਅੱਜ ਖੁਸ਼ੀ ਬੜੀ ਚੜ੍ਹ ਗਈ ਏ। ਓਏ। ਉਹ ਪੂਰੇ ਮਹੱਲੇ ਵਾਲੇ ਸਾਡੀ ਵੱਲ ਦੇਖੀ ਜਾਂਦੇ, ਪਤਾ ਨਹੀਂ ਇਹਨਾਂ ਨੂੰ ਕੀ ਹੋ ਗਿਆ ਵਾ।
ਭਾਈ ਲੁੱਟੀ ਏ।
ਲੁੱਟੀ ਏ।
ਸੌਂਹ ਅੱਲਾ ਦੀ।
ਲੁੱਟੀ ਏ।
ਜਿਹੜੀ ਲੁੱਟੀ ਏ।
ਉਹ ਸਵਾਦ ਲੱਗ ਗਏ। ਖਤਮ, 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 ਖਤਮ। ਦਿਖਾ ਰਹੇ ਬੜੀ, ਦਿਖਾ ਲਓ ਜਨਤਾ ਨੂੰ।
ਹਾਂ ਵੀ ਨਜ਼ਰ ਵੱਟੂ ਈ।
ਨਜ਼ਰ ਵੱਟੂ ਵੀ। ਆਹ ਲੁੱਟ ਲਈ ਅੱਜ। ਅਗਲਾ ਭਾਈ ਦਿਖਾ ਦਿਓ। ਓਹੋ, ਕੰਮ ਜ਼ਿਆਦਾ ਹੀ ਖਰਾਬ ਹੋ ਗਿਆ। ਇਹ ਸੀਰੀਅਸ ਪਤੰਗਬਾਜ਼ੀ ਏ।
ਰੁਕ, ਮੈਂ ਆਨਾ।
ਓ ਰੁਕ, ਮੈਂ ਆਨਾ।
ਰੁਕ, ਮੈਂ ਆਨਾ।
ਬਾਬਾ ਜੀ, ਅੱਲਾ ਦੀ ਕਸਮ ਵਾਲੀ ਗੱਲ ਆ। बाद में सुनाएंगे आपको गाना। कौन सा? शालू बालू।
ਹਾਂਜੀ।
ਇਹ ਇੱਕ ਹੋਰ ਗਿਆ ਈ।
ਸਾਲੇ ਚਿੜੀਆਂ ਵੱਜਣ ਡਈਆਂ ਆ।
ਕਹਿੰਦਾ ਭਾਜੀ ਪਤਾ ਕਿੱਦਾਂ ਲੱਗੇਗਾ ਪੇਚਾ ਲੱਗਾ? ਕਹਿੰਦਾ ਦੇਖੋ, ਕਹਿੰਦਾ ਪਹਿਲਾਂ ਥੋੜ੍ਹੀ ਢਿੱਲ ਦਿਓ, ਜੇ ਤੁਹਾਨੂੰ ਨਹੀਂ ਮਹਿਸੂਸ ਹੋਇਆ ਫਿਰ ਥੋੜ੍ਹੀ ਜਿਹੀ ਖਿੱਚ ਮਾਰੋ, ਜੇ ਫਿਰ ਵੀ ਨਹੀਂ ਮਹਿਸੂਸ ਹੋਇਆ, ਕਹਿੰਦਾ ਡੋਰ ਨੂੰ ਐਂ ਕੰਨ ਨਾਲ ਲੱਗ ਦਿਓ, ਜੇ ਝਰ ਝਰ ਹੋ ਰਹੀ ਹੈ, ਸਮਝ ਲਓ ਪੇਚਾ ਲੱਗਾ ਹੋਇਆ।
ਇਹ ਆਏ ਸ਼ਾਲੂ ਬਾਲੂ, ਸ਼ਾਲੂ ਬਾਲੂ ਏ।
ਮੇਰੀ ਡੋਰ ਇੱਥੇ ਪੈਂਦੀ ਪਈ ਏ, ਜਿੱਥੇ ਤੇਰੀ ਪਤੰਗ ਆ, ਉੱਥੇ ਡੋਰ ਪੈਂਦੀ, ਮੈਨੂੰ ਘਬਰਾਹਟ ਹੋਣ ਡਈ ਏ।
ਹਾਂਜੀ, ਰਾਸ਼ਨ ਪਾਣੀ ਆ ਗਿਆ ਏ। ਰਾਸ਼ਨ ਪਾਣੀ ਆ ਗਿਆ ਏ, ਨਾਲ ਕਰੀਮ ਕਾਲੀ ਸੌਸ ਖਿੱਚ ਕੇ।
ਆ ਦੇ ਸਿਰ ਉੱਤੇ ਤੇਰੇ ਪਤੰਗ, ਪੇਚਾ ਹਾਏ।
ਹਾਏ ਹਾਏ ਹਾਏ। ਘਬਰਾਹਟਾਂ, ਘਬਰਾਹਟਾਂ, ਘਬਰਾਹਟਾਂ ਹੋਈਆਂ ਪਈਆਂ।
ਮੁੰਡੇ ਨੂੰ ਅਰਜਨ ਕਹਿੰਦੀ ਆ, ਕਿਹੜੀ ਕਹਿੰਦੀ ਆ, ਮੈਨੂੰ ਵੀ ਦੱਸ ਦੋ।
ਓ ਲੈ, ਬਰੀਕ ਭੋਰਤੀ ਆ।
ਯਾਰ, ਉਂਗਲਾਂ ਨਾਲ ਨਾ।
ਖਾਣ ਨੂੰ ਹੈ ਆਪਣੇ ਨਾਲ ਪੋਹਾ।
ਇੱਕ ਮਿੰਟ, ਇੱਕ ਮਿੰਟ ਵੀਰੇ, ਚੈੱਕ ਕਰਕੇ ਦੱਸ।
ਚੈੱਕ ਕਰੋ ਫਿਰ।
ਐ ਚ ਮਿੱਟੀ ਝਾੜ।
ਵੱਡਾ ਸੰਜੀਵ ਭਾਈ ਬੜਿਆ।
ਰਿਪੋਰਟ ਆ ਖਤਮ।
ਮੈਂ ਕਹਿੰਦਾ ਖਤਮ ਗੱਲਬਾਤ।
ਖਤਮ। ਖਤਮ।
ਖਤਮ, ਚੱਲ ਰੱਖ ਦੇ ਫਿਰ।
ਰੱਖ ਦੋ, ਨਾ ਖਾਈਓ ਹੁਣ, ਨਾ ਖਾਈਓ। ਪਤੰਗ ਵੀ ਨਾਲ ਨਾਲ ਵੱਧ ਰਹੀ ਏ, ਪਤੰਗ ਵੀ ਵੱਧ ਰਹੀ ਏ ਨਾਲ ਨਾਲ।
ਲੋ ਸਰ।
Thank you.
ਉਹਨੂੰ ਟੱਕ ਘਬਰਾਟਾ ਪੈ ਗਈਆਂ ਉਹਦੇ।
ਚਾਹ ਪੀ ਰਹੇ ਹੁਣ, ਕੰਮ ਚਾਹ ਚਾਹ ਹੀ ਹੋਇਆ ਪਿਆ ਇੱਧਰ, ਮਿੰਟ ਨਹੀਂ ਲੱਗਾ ਖਾਦੇ ਨੂੰ। ਚਾਹ ਬੜੀ ਘੈਂਟ ਆ।
ਕਰ ਲਈਏ ਸੋਨਿਓ, ਹਨੇਰੇ 'ਚ ਚੜਾ ਦਾਂਗੇ, ਆਪਣਾ ਹੀ ਦਿਨ ਆ ਅੱਜ।
ਐ ਹਟਦੇ ਕਿਤੇ, ਹਟਦੇ ਕਿਤੇ।
ਹਟਦੇ ਕਿਤੇ, ਹਟਦੇ ਕਿਤੇ, ਚਾਹ ਪੀ ਕੇ ਚਾਰਜ ਹੋ ਗਏ ਆ।
ਓਏ ਦੂਜੀ ਗੱਡੀ ਲੁੱਟੀ ਆ।
ਸੁਨਹਿਰੀ ਅੱਖਰਾਂ 'ਚ ਲਿਖਾ ਦਾਂਗੇ ਨਾਲ ਹੀ।
ਐ ਮੈਂ ਹੁਣ ਫਰੇਮ ਕਰਾਉਣ ਲੱਗਾ।
Thanks, thanks ਕਹਿੰਦਾ, thanks, thanks, thanks.
Same to you ਭਾਜੀ।
Thanks ਭਾਜੀ।
ਵੱਡੇ ਭਾਈ ਆ, same to you.
Same to you.
ਫਤਿਹ ਆ ਜੀ। ਅੱਲਾ ਦੀ ਕਸਮ ਵਾਲੀ ਗੱਲ ਆ ਬੋ।
ਬਸ ਇੰਜੋਇਮੈਂਟ ਹੋ ਗਿਆ ਪੂਰਾ, ਓਕੇ ਰਿਪੋਰਟ ਹੋ ਗਈ ਹੈ। ਲਹਿਰ ਲੱਗਤੀ ਹੈ, ਓਕੇ ਕਰਾਤਾ ਮਾਹੌਲ ਚਾਲ।
ਨੱਕੀ ਕੋ ਲਿਖੋ।
ਖਿੱਚ ਖਿੱਚ ਦੂਰ ਕਰੋ।
ਤੇ ਹਾਂਜੀ ਮਿੱਤਰੋ, ਇਹੀ ਸੀਗਾ ਸਾਡਾ ਅੱਜ ਦਾ ਲੋਹੜੀ ਦਾ ਵਲੌਗ ਤੇ ਹੋਪ ਕਰਦੇ ਤੁਹਾਨੂੰ ਵਧੀਆ ਲੱਗਾ ਹੋਊਗਾ ਤੇ ਜੇ ਵਧੀਆ ਲੱਗਾ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਮਿਲਦੇ ਆ ਫਿਰ ਤੁਹਾਨੂੰ ਅਗਲੇ ਕਿਸੇ ਹੋਰ ਵਲੌਗ 'ਚ।
ਹਾਂਜੀ ਹਾਂਜੀ।
ਹਾਂਜੀ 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 ਹਾਂਜੀ।
ਤੇ ਤੁਹਾਨੂੰ ਸਾਰਿਆਂ ਨੂੰ ਕਿੱਦਾਂ ਲੱਗਾ ਅੱਜ ਸਾਡੇ ਨਾਲ?
ਬਹੁਤ ਵਧੀਆ ਲੱਗਿਆ।
ਐਂਡ ਗੱਲਬਾਤ ਆ ਭਾਈ ਨੇ ਜਿਹੜੀ ਲਹਿਰ ਕੱਢੀ ਆ, ਖਤਮ ਖਤਮ।
ਐਂਡ ਕੰਮ।
ਆਏ ਆਏ। ਚਲੋ ਚੰਗਾ ਫਿਰ ਮਿੱਤਰੋ, ਮਿਲਦੇ ਆ ਅਗਲੇ ਕਿਸੇ ਹੋਰ ਵਲੌਗ 'ਚ। ਇਹਦੇ ਸਾਡੇ ਪਿਆਰ ਨੂੰ ਉਹ
ਪਿਆਰ ਬਰਕਰਾਰ ਰੱਖੋ।
ਇਹਦੇ ਸਾਡੇ ਚੈਨਲ ਨੂੰ ਪਿਆਰ ਦਿੰਦੇ ਰਹੋ ਤੇ ਬਾਕੀ ਮਿਲਦੇ ਬੋਲੇ ਚੂੜੀਆਂ ਖਾਂਦੇ ਰਹੋ।
ਬੋਲੇ ਚੂੜੀਆਂ ਖਾਂਦੇ ਰਹੀਓ।
ਚਲੋ ਮਿਲਦੇ ਤੁਹਾਨੂੰ ਅਗਲੇ ਕਿਸੇ ਵਲੌਗ 'ਚ।
ਸ਼ੇਰਾਂ ਵਾਲੀ ਦਾ।
ਬੋਲ ਸੱਚੇ ਦਰਬਾਰ ਕੀ ਜੈ ਹੋ।